ਜੀ ਇੱਥੋਂ ਤੱਕ ਸਮਝਾਉਣਾ ਕੀਤਾ ਹੈ। ਦਸਵੇਂ ਪਾਤਸ਼ਾਹ ਜੀ ਕਹਿੰਦੇ ਹਨ ਵੀ ਜਿਹੜਾ ਸਿੱਖ ਕੇਸ ਰੱਖ ਕੇ ਕੇਸ ਕਟਵਾ ਦਿੰਦਾ ਹੈ, ਭਾਵ ਕੇਸ ਕਤਲ ਕਰਵਾ ਦਿੰਦਾ ਹੈ, ਉਹ ਵੀ ਸਾਡਾ ਸਿੱਖ ਨਹੀਂ ਹੈ। ਤੇ ਜਿਹੜਾ ਪੂਰਨ ਸਿੱਖ ਹੈ, ਉਹਨੂੰ ਇੱਥੋਂ ਤੱਕ ਮਹਾਰਾਜ ਕਹਿੰਦੇ ਐਲਾਨ ਹੈ ਵੀ ਉਹਦੇ ਨਾਲ ਵੀ ਮੇਲ ਨਹੀਂ ਕਰਨਾ। ਜਿਹੜਾ ਬੰਦਾ ਗੁਰੂ ਤੋਂ ਬੇਮੁਖ ਹੋ ਜਾਵੇ, ਉਹ ਸਾਡਾ ਕੁਛ ਨਹੀਂ ਲੱਗਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਤੱਕ ਸਮਝਾਉਣਾ ਕੀਤਾ ਹੈ। ਤੇ ਜਿਹੜੇ ਇਹ ਮੀਣੇ ਮਸੰਦ, ਰਾਮਰਾਈਏ, ਧੀਰ ਮੱਲੀਏ, ਗੰਗੂ ਸ਼ਾਹੀਏ, ਕੁੜੀ ਮਾਰ, ਨੜੀ ਮਾਰ, ਇਹਨਾਂ ਬੰਦਿਆਂ ਤੋਂ ਹੀ ਮਹਾਰਾਜ ਕਹਿੰਦੇ ਨੇ ਬਚ ਕੇ ਰਹਿਣਾ ਚਾਹੀਦਾ ਹੈ। ਇਹਨਾਂ ਦੇ ਨਾਲ ਜੇ ਮੇਲ ਨਹੀਂ ਕਰਨਾ। ਮਹਾਰਾਜ ਕਹਿੰਦੇ ਜਿਹੜਾ ਇਹਨਾਂ ਦੇ ਨਾਲ ਮੇਲ ਕਰਦਾ ਹੈ, ਇਹਨਾਂ ਨੂੰ ਮਿਲਣਾ ਕਰਦਾ ਹੈ, ਇਹਨਾਂ ਦੇ ਨਾਲ ਸੰਬੰਧ ਬਣਾਉਂਦਾ ਹੈ, ਮਹਾਰਾਜ ਕਹਿੰਦੇ ਨੇ ਵੀ ਉਹ ਖੁਆਰ ਹੋਣਗੇ ਫਿਰ, ਉਹ ਫਿਰ ਖੁਆਰ ਹੋਇਆ ਕਰਨਗੇ। ਜਿਹੜੇ ਇਹਨਾਂ ਦੇ ਨਾਲ ਮੇਲ ਕਰਨਾ ਕਰਦੇ ਨੇ, ਭਾਵ ਇਹਨਾਂ ਦੇ ਨਾਲ ਰਹਿਣਾ ਕਰਦੇ ਨੇ, ਰੋਟੀ ਦੀ ਸਾਂਝ ਪਾਉਂਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸਿਰ ਗੁੰਮੀਏ ਮੀਣੀਏ ਮਸੰਦੀਏ ਜਾਣ, ਰਾਮਰਾਈਏ ਧੀਰ ਮੱਲੀਏ, ਇਨ ਸਿਉ ਮੇਲ ਨਾ ਮਾਨ। ਸਤਿਗੁਰੂ ਪਾਵਨ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਨੇ। ਸਾਧ ਸੰਗਤ ਜੀ, ਇੱਥੋਂ ਤੱਕ ਮਹਾਰਾਜ ਕਹਿੰਦੇ ਨੇ ਵੀ ਆਪਣੀ ਜਿਹੜੀ ਹੈ, ਜਿਹੜੇ ਆ ਕੁੜੀ ਮਾਰ ਨੇ, ਜਿਹੜੇ ਧੀਆਂ ਨੂੰ ਪੇਟ ਦੇ ਵਿੱਚ ਮਾਰ ਦਿੰਦੇ ਨੇ, ਜਿਹੜੇ ਆਪਣੀਆਂ ਧੀਆਂ ਨੂੰ ਅੰਦਰ ਮਾਂ ਦੇ ਗਰਭ ਦੇ ਵਿੱਚ ਹੀ ਕਤਲ ਕਰ ਦਿੰਦੇ ਨੇ, ਮਹਾਰਾਜ ਕਹਿੰਦੇ ਨੇ ਐਸੇ ਕੁੜੀ ਮਾਰ ਲੋਕਾਂ ਤੋਂ ਵੀ ਬਚ ਕੇ ਰਹਿਣਾ ਹੈ। ਜਿਵੇਂ ਮਹਾਰਾਜ ਕਹਿੰਦੇ ਨੇ ਨਾ ਪਾਵਨ ਬਾਣੀ ਦੇ ਵਿੱਚ, ਸਤਿਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਕਹਿੰਦੇ ਜੋ ਜੋ ਗੁਰ ਕੇ ਮੰਤਰਹੀਨ ਮੋਹ ਮੁੰਨੇ ਧੀਆਂ ਮਾਰ। ਜਿਹੜੇ ਧੀਆਂ ਨੂੰ ਮਾਰਦੇ ਨੇ, ਕਹਿੰਦੇ ਇਨ ਸੰਗ ਮੇਲ ਨਾ ਕੀਜਈ, ਵੀ ਇਹਨਾਂ ਦੇ ਨਾਲ ਮੇਲ ਨਹੀਂ ਕਰਨਾ। ਮਹਾਰਾਜ ਨੇ ਇਹ ਸਮਝਾਉਣਾ ਕੀਤਾ ਹੈ। ਸਤਿਗੁਰੂ ਮਹਾਰਾਜ ਨਾਲੇ ਕਹਿੰਦੇ ਨੇ, ਕਹਿੰਦੇ ਜੋ ਜੋ ਗੁਰ ਕੇ ਮੰਤਰਹੀਨ ਮੋਹ ਮੁੰਨੇ ਧੀਆਂ ਮਾਰ, ਇਨ ਸੰਗ ਮੇਲ ਨਾ ਕੀਜਈ, ਇਹ ਆਖੀ ਕਰਤਾਰ। ਹੁਣ ਸਤਿਗੁਰੂ ਮਹਾਰਾਜ ਸਮਝਾਉਂਦੇ ਨੇ ਇਹ ਆਖੀ ਕਰਤਾਰ। ਆਪਾਂ ਨਹੀਂ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਮਹਾਰਾਜ ਕਹਿੰਦੇ ਨੇ ਆਪਾਂ ਨੂੰ ਮੋਹ ਮਾਰ ਜਾਂਦਾ ਹੈ। ਆਪਾਂ ਕਹਿੰਦੇ ਚੱਲ ਕੋਈ ਨਾ ਜੀ, ਸਾਡੇ ਸਾਕ ਸੰਬੰਧ ਨੇ, ਹੋ ਜਾਂਦੀ ਹੈ ਗਲਤੀ, ਕੋਈ ਨਾ ਸਮਝ ਜਾਣਗੇ ਫਲਾਨਾ, ਇਸ ਤਰ੍ਹਾਂ ਕਹਿੰਦੇ ਨੇ। ਮਹਾਰਾਜ ਕਹਿੰਦੇ ਨੇ ਜਿਹਨੇ ਐਡੀ ਵੱਡੀ ਗਲਤੀ ਕਰਤੀ, ਜਿਹਨੇ ਧੀ ਆਪਣੇ ਪੇਟ ਦੇ ਵਿੱਚ ਮਾਰ ਦਿੱਤੀ, ਉਹ ਜਿਹਨੇ ਮਰਵਾ ਦਿੱਤੀ, ਕਹਿੰਦੇ ਇਹ ਤੋਂ ਵੱਡੀ ਗਲਤੀ ਹੋਰ ਕੀ ਹੋ ਸਕਦੀ ਹੈ ਵੀ ਇਹ ਹੁਣ ਨਹੀਂ ਸੁਧਰ, ਇਹ ਆਹ ਗਲਤੀ ਕਰਕੇ ਨਹੀਂ ਸੁਧਰੇ ਤੇ ਫਿਰ ਹੋਰ ਗਲਤੀਆਂ ਕਰਕੇ ਕੀ ਸੁਧਰਨਗੇ। ਇਸੇ ਲਈ ਮਹਾਰਾਜ ਨੇ ਸਮਝਾਇਆ ਹੈ।
ਵੀ ਇਹਨਾਂ ਦੇ ਨਾਲ ਮੇਲ ਨਹੀਂ ਕਰਨਾ। ਇਹ ਆਖੀ ਕਰਤਾਰ, ਵੀ ਉਹ ਅਕਾਲ ਪੁਰਖ ਨੇ ਕਿਹਾ ਵੀ ਇਹਨਾਂ ਦੇ ਨਾਲ ਕਦੇ ਵੀ ਬਹਿਣਾ ਵੀ ਨਹੀਂ ਹੈ, ਮੇਲ ਤਾਂ ਦੂਰ ਦੀ ਗੱਲ ਹੈ, ਜਿੱਥੇ ਟੱਕਰਦੇ ਨੇ ਐਸੇ ਰਾਮਰਈਏ, ਧੀਰ ਮੱਲੀਏ, ਮੀਣੇ, ਮਸੰਦ, ਗੰਗੂ ਸ਼ਾਹੀਏ, ਕੁੜੀ ਮਾਰ, ਨੜੀ ਮਾਰ, ਹੁੱਕਾ ਹਲਾਲੋ ਹਰਾਮ, ਜਿਹੜੇ ਹੁੱਕਾ ਲਾਉਂਦੇ ਨੇ, ਭਾਵ ਨਸ਼ੇ ਕਰਦੇ ਨੇ ਆਦਿਕ, ਇਹਨਾਂ ਦੇ ਨਾਲ ਵੀ ਮੇਲ ਨਹੀਂ ਕਰਨਾ। ਹਲਾਲੋ ਹਰਾਮ, ਹਲਾਲੋ ਹਰਾਮ ਭਾਵ ਕਿ ਕਿਸੇ ਦਾ ਹਲਾਲ ਕਰਕੇ ਖਾਣਾ। ਜਿਵੇਂ ਆਮ ਦੁਕਾਨਾਂ ਦੇ ਵਿੱਚ ਆਮ ਲੋਕ ਜਿਹੜੇ ਨੇ ਮੀਟ ਮੱਛੀ ਜਿਹੜੇ ਵੱਢ ਟੁੱਕ ਕੇ ਕਸਾਈਆਂ ਦੇ ਕੋਲੋਂ ਖਾ ਲੈਂਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਮਝਾਉਣਾ ਕਰਦੇ ਨੇ, ਕਹਿੰਦੇ ਸਾਧ ਸੰਗਤ ਜੀ, ਇਹਨਾਂ ਦੇ ਨਾਲ ਵੀ ਕਦੇ ਮੇਲ ਨਹੀਂ ਕਰਨਾ। ਜਿਹੜੇ ਹੁੱਕਾ ਲਾਉਂਦੇ ਨੇ, ਭਾਵ ਨਸ਼ੇ ਕਰਦੇ ਨੇ, ਸਿਗਰਟਾਂ ਪੀਂਦੇ ਨੇ, ਬੀੜੀ ਲਾਉਂਦੇ ਨੇ, ਇਹਨਾਂ ਦੇ ਨਾਲ ਵੀ ਮੇਲ ਨਹੀਂ ਕਰਨਾ। ਤੇ ਸਾਧ ਸੰਗਤ ਜੀ, ਉਹ ਸੱਚ ਜਾਣਿਓ, ਇਹ ਗੱਲ ਕੌੜੀ ਲੱਗੇਗੀ, ਇਹ ਗੱਲ ਦਾ ਗੁੱਸਾ ਵੀ ਆਵੇਗਾ। ਆਪਾਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ, ਅਸੀਂ ਸਿੱਖ ਹਾਂ। ਤੇ ਸਾਧ ਸੰਗਤ ਜੀ, ਪਰ ਮਾਫ ਕਰਿਓ, ਆਪਾਂ ਮੇਲ ਆਪਣੇ ਨਾਲ ਵੀ ਹੁੱਕਾ ਹਲਾਲੋ ਹਰਾਮ ਵਾਲੇ ਰਹਿੰਦੇ ਨੇ। ਭਾਵ ਕਿਵੇਂ? ਜਿਹੜੇ ਆਪਾਂ ਕੰਮਾਂ ਤੇ ਰੱਖਣੇ ਉਹ ਵੀ ਜਰਦਿਆਂ ਵਾਲੇ ਨੇ, ਜਿਹੜੇ ਬੀੜੀ ਪੀਂਦੇ ਨੇ ਜਾਂ ਸਿਗਰਟ ਲਾਉਂਦੇ ਨੇ। ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਕਹਿੰਦੀ ਹੈ, ਠੀਕ ਹੈ, ਉਹਦਾ ਕਰਮ ਹੈ, ਉਹਨੂੰ ਕਰੀ ਜਾਣ ਦਿਓ, ਪਰ ਇਹਨਾਂ ਦੇ ਨਾਲ ਭਾਈ ਸਿੱਖਾ ਤੂੰ ਮੇਲ ਨਹੀਂ ਕਰਨਾ, ਤੂੰ ਮੇਲ ਨਹੀਂ ਮੇਲਣਾ ਇਹਨਾਂ ਦੇ ਨਾਲ। ਇਸ ਤਰ੍ਹਾਂ ਮਹਾਰਾਜ ਸਮਝਾਉਣਾ ਕਰਦੇ ਨੇ। ਸਤਿਗੁਰੂ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ ਵੀ ਇਹ ਜੋ ਇਨੇ ਮਿਲੇ ਸੋ ਹੋਏ ਖਵਾਰ। ਪਾਵਨ ਬਾਣੀ ਦੇ ਵਿੱਚ ਵੀ ਮਹਾਰਾਜ ਕਹਿੰਦੇ ਨੇ, ਇਨ ਸੰਗ ਮੇਲ ਨਾ ਕੀਜਈ, ਇਹ ਆਖੀ ਕਰਤਾਰ, ਵੀ ਇਹਨਾਂ ਦੇ ਨਾਲ ਮੇਲ ਨਹੀਂ ਕਰਨਾ। ਤੇ ਭਾਈ ਰਤਨ ਸਿੰਘ ਵੀ ਕਹਿੰਦੇ ਨੇ, ਜੋ ਮਰਿਆਦਾ ਦੇ ਵਿੱਚ ਮਹਾਰਾਜ ਸਮਝਾਉਣਾ ਕਰਦੇ ਨੇ, ਭਾਈ ਰਤਨ ਸਿੰਘ ਦੀ ਲਿਖਤ ਕਹਿੰਦੀ ਹੈ ਕਿ ਸਤਿਗੁਰੂ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਸਮਝਾਉਂਦਿਆਂ ਹੋਇਆਂ ਇਹ ਬਚਨ ਕੀਤੇ ਸਨ ਵੀ ਕੁੜੀ ਮਾਰ, ਰਮਰਈਏ, ਨੜੀ ਮਾਰ, ਇਹਨਾਂ ਦੇ ਨਾਲ ਕਦੇ ਵੀ ਜਿਹੜੇ ਇਹ ਲੋਕ ਨੇ ਨਾ, ਜੋ ਇਨ ਮਿਲੇ ਸੋ ਹੋਏ ਖਵਾਰ। ਤੇ ਜਿਹੜੇ ਐਸੇ ਲੋਕਾਂ ਦੇ ਨਾਲ ਮੇਲ ਰੱਖਣਗੇ, ਭਾਵ ਸੰਬੰਧ ਬਣਾਉਣਗੇ, ਰਿਸ਼ਤੇਦਾਰੀਆਂ ਬਣਾਉਣਗੇ, ਮੀਣੇ ਮਸੰਦ, ਗੰਗੂ ਸ਼ਾਹੀਏ, ਰਾਮ ਰਈਆ, ਧੀਰ ਮੱਲੀਏ, ਇਹਨਾਂ ਦੇ ਨਾਲ ਕੋਈ ਸੰਬੰਧ ਬਣਾਵੇਗਾ, ਉਹ ਖਵਾਰ ਹੋਣਗੇ। ਯਥਾ ਸ਼ਕਤ ਗੁਰ ਗੋਲਕ ਪਾਇਓ, ਆਪਣੀ ਸ਼ਕਤੀ ਅਨੁਸਾਰ ਜਿੰਨੀ ਕੁ ਤੁਹਾਡੇ ਵਿੱਚ ਹਿੰਮਤ ਹੈ। ਸਾਧ ਸੰਗਤ ਜੀ, ਭਾਈ ਰਤਨ ਸਿੰਘ ਜੀ ਸਮਝਾਉਣਾ ਕਰਦੇ ਹਨ, ਦੱਸਣਾ ਕਰਦੇ ਹਨ, ਜਿਵੇਂ ਮਰੇ ਕਪਤਾਨ ਨੂੰ ਦੱਸ ਰਹੇ ਨੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਬਚਨ ਹਨ, ਯਥਾ ਸ਼ਕਤ ਗੁਰ ਗੋਲਕ ਪਾਇਓ। ਭਾਈ ਰਤਨ ਸਿੰਘ ਜੀ ਕਹਿੰਦੇ ਨੇ ਵੀ ਪੰਜਾਂ ਪਿਆਰਿਆਂ ਨੂੰ ਸਤਿਗੁਰੂ ਮਹਾਰਾਜ ਸਮਝਾਉਂਦੇ ਹਨ ਵੀ ਆਪਣੀ ਸ਼ਕਤੀ ਅਨੁਸਾਰ, ਭਾਵ ਜਿੰਨੀ ਕੁ ਤੁਹਾਡੇ 'ਚ ਹਿੰਮਤ ਹੈ, ਤੁਸੀਂ ਗੁਰੂ ਦੀ ਗੋਲਕ ਦੇ ਵਿੱਚ ਆਪਣਾ ਦਸਵੰਧ ਜ਼ਰੂਰ ਪਾਇਆ ਕਰੋ।
ਸਾਧ ਸੰਗਤ ਜੀ, ਅੱਗੇ ਨਾ ਖਾਲਸਾ ਜੀ ਕਹਿੰਦੇ ਵੀ 1.25 ਲੱਖ ਰੁਪਇਆ ਜਿਹੜਾ ਲਿਆ ਕਰਦੇ ਸਨ ਤੇ ਗੁਰੂ ਦੀ ਗੋਲਕ ਦੇ ਵਿੱਚ ਪਾਉਂਦੇ ਸਨ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ ਜਿੰਨੀ ਕੁ ਤੁਸੀਂ ਆਪਦੀ ਕਿਰਤ ਕਮਾਈ ਕਰਦੇ ਹੋ, ਜਿੰਨੀ ਕੁ ਤੁਹਾਡੀ ਮਿਹਨਤ ਹੈ, ਜੇ ਤੁਸੀਂ 150 ਰੁਪਈਆ ਕਮਾਉਂਦੇ ਹੋ ਰੋਜ਼ਾਨਾ ਦਾ, ਤਾਂ ਉਹਦੇ ਵਿੱਚੋਂ 10 ਰੁਪਈਏ ਤੁਸੀਂ ਗੁਰੂ ਦੀ ਗੋਲਕ ਦੇ ਵਿੱਚ ਪਾਵੋ। ਜੇ ਤੁਸੀਂ ਲੱਖਾਂ ਦੇ ਹਿਸਾਬ ਨਾਲ ਕਮਾਉਂਦੇ ਹੋ ਤਾਂ ਉਹਦੇ ਵਿੱਚੋਂ ਅੱਧਾ ਦਸਵੰਧ ਕੱਢੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਜਿੰਨੀ ਕੁ ਤੁਹਾਡੀ ਪੰਜਾਂ ਪਿਆਰਿਆਂ ਨੂੰ ਵੀ ਸਮਝਾਉਣਾ ਕਰਦੇ ਨੇ, ਜਾਂ ਉਹਦਾ ਕੜਾਹ ਪ੍ਰਸ਼ਾਦ ਕਰਵਾ ਕੇ, ਭਾਵ ਦੇਗ ਤਿਆਰ ਕਰਵਾ ਕੇ ਅਰਦਾਸ ਕਰਾਓ ਵੀ ਮਹਾਰਾਜ ਤੁਹਾਡੀਆਂ ਦਾਤਾਂ ਦੇ ਵਿੱਚੋਂ ਤੁਹਾਨੂੰ ਹੀ ਅਰਪਣ ਕਰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਬੰਦਾ ਕਦੇ ਵੀ ਆਪਣੀ ਕਮਾਈ ਦੇ ਵਿੱਚੋਂ ਨਹੀਂ ਦੇ ਸਕਦਾ, ਕਿਉਂਕਿ ਉਸ ਅਕਾਲ ਪੁਰਖ ਦੀ ਦੇਣ ਹੈ ਇਹ, ਉਹਦੀਆਂ ਦਾਤਾਂ ਨੇ। ਉਹਦੀਆਂ ਦਾਤਾਂ ਦੇ ਵਿੱਚੋਂ ਇਹ ਕਹਿ ਸਕਦੇ ਹਾਂ, ਮਹਾਰਾਜ ਤੁਹਾਡੀਆਂ ਦਾਤਾਂ ਦੇ ਵਿੱਚੋਂ ਆ ਤੁਹਾਡੇ ਲਈ ਪ੍ਰਸ਼ਾਦ ਹਾਜ਼ਰ ਹੈ, ਸਾਡੀ ਕਮਾਈ ਦੇ ਵਿੱਚੋਂ ਦਸਵੰਧ ਹਾਜ਼ਰ ਹੈ, ਤੇ ਲੇਖੇ ਵਿੱਚ ਲਾ ਲੈਣਾ ਤੇ ਮਿਹਨਤ ਕਰਨ ਦੀ ਸਾਨੂੰ ਬਲ, ਸਮੱਤ, ਉੱਦਮ ਬਖਸ਼ਣਾ। ਇਸ ਤਰ੍ਹਾਂ ਅਰਦਾਸ ਕਰਿਆ ਕਰੋ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸੁਣਦਾ ਜ਼ਰੂਰ ਹੈ। ਇਸ ਤਰ੍ਹਾਂ ਜਦੋਂ ਅਰਦਾਸ ਕਰੋਗੇ ਤਾਂ ਸਾਧ ਸੰਗਤ ਜੀ ਤੁਹਾਡੀ ਲੇਖੇ ਦੇ ਵਿੱਚ ਹੋਵੇਗੀ। ਆਪਣੀ ਅਰਦਾਸ ਕਿਉਂ ਨਹੀਂ ਲੱਗਦੀ? ਆਪਣੀ ਅਰਦਾਸ ਤਾਂ ਨਹੀਂ ਲੱਗਦੀ ਸਾਧ ਸੰਗਤ ਜੀ, ਆਪਾਂ ਹੰਕਾਰ ਦੇ ਭਰੇ ਹੋਏ ਹਾਂ। ਜਦੋਂ ਦੋ ਪੁੱਤਰ ਆਪਣੇ ਕਿਤੇ ਬਾਹਰ ਕੈਨੇਡਾ ਅਮਰੀਕਾ ਚਲੇ ਜਾਣ ਨਾ, ਤੇ ਆਪਾਂ ਨੂੰ ਹੰਕਾਰ ਆ ਜਾਂਦਾ ਹੈ। ਕਿਉਂਕਿ ਜਦੋਂ ਪੈਸਾ ਆਉਣ ਲੱਗ ਜਾਵੇ, ਸਭ ਤੋਂ ਵੱਡੀ ਗੱਲ ਹੈ ਪੈਸਾ। ਜਿਹਦੇ ਕੋਲੇ ਪੈਸਾ ਹੈ ਮਹਾਰਾਜ ਕਹਿੰਦੇ ਉਹ ਹੰਕਾਰੀ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਪਾਵਨ ਬਾਣੀ ਰਾਮਕਲੀ ਮਹੱਲਾ ਤੀਜਾ ਆਨੰਦ ਸਾਹਿਬ ਦੇ ਵਿੱਚ ਪਾਵਨ ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਨੇ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿਹੜੀ ਮਾਂ ਦੇ ਉਦਰ ਦੇ ਵਿੱਚ ਭਾਵ ਗਰਭ ਦੇ ਵਿੱਚ ਅਗਨ ਹੁੰਦੀ ਹੈ ਨਾ, ਅੱਗ ਹੁੰਦੀ ਹੈ, ਤਾਂ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਨੇ ਇਹੀ ਅੱਗ ਜਿਹੜੀ ਇਹ ਬਾਹਰ ਹੈ ਉਹ ਤੋਂ ਦੁੱਗਣੀ ਅੱਗ ਹੈ। ਭਾਵ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਮਹਾਰਾਜ ਕਹਿੰਦੇ ਨੇ ਜੈਸਾ ਇਸਤਰੀ ਦੇ ਗਰਭ ਦੇ ਅੰਦਰ ਅਗਨ ਹੈ, ਅੱਗ ਹੈ, ਉਸੇ ਤਰ੍ਹਾਂ ਇਹ ਬਾਹਰ ਵੀ ਇਸੇ ਤਰ੍ਹਾਂ ਹੀ ਅੱਗ ਹੈ। ਅੱਗ ਕਿਹੜੀ ਹੈ? ਇਹ ਮਾਇਆ ਦੀ, ਮਾਇਆ ਦੀ ਨਿਆਈ ਹੈ। ਇਹ ਮਾਇਆ ਜਿਹੜੀ ਹੈ ਇਹ ਅੱਗ ਦੀ ਨਿਆਈ ਹੈ। ਤੇ ਮਹਾਰਾਜ ਕਹਿੰਦੇ ਨੇ ਬੰਦਿਆ ਤੂੰ ਇਹਦੇ ਵਿੱਚ ਸੜ ਰਿਹਾ ਹੁਣ, ਵੀ ਤੇਰੇ ਕੋਲੇ ਪੈਸਾ ਹੈ, ਸੰਸਾਰੀ ਤੂੰ ਜੀਵ ਜੀ, ਸੰਸਾਰੀ ਤੂੰ ਇਹ ਗੱਲਾਂ ਕਰ ਰਿਹਾ ਮੇਰੇ ਕੋਲ ਬਹੁਤ ਪੈਸਾ ਹੈ। ਜੇ ਉਸ ਅਕਾਲ ਪੁਰਖ ਦੀ ਨਜ਼ਰ ਦੇ ਨਾਲ ਦੇਖੀਏ, ਮਹਾਰਾਜ ਕਹਿੰਦੇ ਨੇ ਬੰਦਿਆ ਤੂੰ ਇਸ ਪੈਸੇ ਦੇ ਅੰਦਰ ਸੜ ਰਿਹਾ ਵਾਂ।
ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਮਹਾਰਾਜ ਆਪਣੀ ਪਾਵਨ ਬਾਣੀ ਦੇ ਵਿੱਚ, ਤੇ ਇਹਨੂੰ ਸਮਝਣਾ ਏ, ਇੰਨਾ ਗਲਤਾਨ ਵੀ ਨਹੀਂ ਹੋਣਾ ਵੀ ਜਮਾਂ ਹੀ ਆਪਾਂ ਗੁਰੂ ਤੋਂ ਬੇਮੁਖ ਹੋ ਜਾਈਏ। ਸੋ ਸਾਧ ਸੰਗਤ ਜੀ, ਅਰਦਾਸ ਕਰੋ, ਮਹਾਰਾਜ ਇੰਨਾ ਵੀ ਨਾ ਗਲਤਾਨ ਕਰ ਦੇਵੀਂ ਤੇਰੀ ਸ਼ਰਨ ਦੇ ਵਿੱਚੋਂ ਟੁੱਟ ਜਾਈਏ। ਮਹਾਰਾਜ ਇੰਨਾ ਵੀ ਨਾ ਤੂੰ ਮੈਨੂੰ ਪੈਸੇ ਦੇ ਵਿੱਚ ਹੰਕਾਰੀ ਬਣਾ ਦੇਈਂ ਕਿ ਤੇਰਾ ਦਰ ਟੁੱਟ ਜਾਵੇ, ਤੇਰੇ ਦਰ ਤੋਂ ਅਸੀਂ ਬੇਮੁਖ ਹੋ ਜਾਈਏ, ਤੇਰੇ ਦਰ ਤੋਂ ਅਸੀਂ ਵਿਛੜ ਜਾਈਏ। ਹੇ ਮਹਾਰਾਜ, ਇਹੋ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਜੀ, ਤੁਹਾਡੇ ਦਰ ਦੇ ਨਾਲ ਲੱਗੇ ਰਹੀਏ, ਤੁਹਾਡੀਆਂ ਦਾਤਾਂ ਨੇ। ਮੇਰੇ ਕੋਲੇ ਕੱਖ ਨਹੀਂ ਸੀ, ਮੈਨੂੰ ਕੋਈ ਜਾਣਦਾ ਨਹੀਂ ਸੀ, ਮੈਨੂੰ ਕੋਈ ਪਛਾਣਦਾ ਨਹੀਂ ਸੀ। ਅੱਜ ਤੁਸੀਂ ਜਾਣ ਵੀ ਬਣਾਈ ਹੈ ਤੇ ਪਹਿਚਾਣ ਵੀ ਤੁਸੀਂ ਬਣਾਈ ਹੈ। ਸਾਨੂੰ ਬਾਹਰ ਵੀ ਤੁਸੀਂ ਭੇਜਿਆ ਹੈ, ਸੰਸਾਰ ਤੇ ਵੀ ਤੁਸੀਂ ਭੇਜਿਆ ਏ, ਆਹ ਘਰ ਵੀ ਤੂੰ ਦਿੱਤਾ ਏ, ਐਸ਼ੋ ਆਰਾਮ ਵੀ ਤੂੰ ਦਿੱਤਾ ਏ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਨਾ ਉਹਦੇ ਕੋਲੇ ਸਾਜੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਉਹ ਮਹਿਲਾਂ ਦਾ ਮਾਲਕ, ਉਹ ਘੋੜਿਆਂ ਦਾ ਮਾਲਕ, ਉਹ ਫੌਜਾਂ ਦਾ ਮਾਲਕ, ਸਾਧ ਸੰਗਤ ਜੀ, ਉਹਦੇ ਕੋਲੇ ਅੱਜ ਕੁਛ ਵੀ ਨਹੀਂ ਸੀ। ਜਦੋਂ ਅਨੰਦਪੁਰ ਸਾਹਿਬ ਤੋਂ ਚਮਕੌਰ ਗੜ੍ਹੀ, ਚਮਕੌਰ ਗੜ੍ਹੀ ਤੋਂ ਮਾਛੀਵਾੜਾ ਸਾਹਿਬ, ਸਾਧ ਸੰਗਤ ਮਾਛੀਵਾੜੇ ਦੇ ਜੰਗਲ ਦੇ ਵਿੱਚ ਦੀ ਜਦੋਂ ਲੰਘੇ ਸਨ, ਉਦੋਂ ਇਹ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਉੱਥੇ ਗੱਲਾਂ ਵਾਪਰੀਆਂ ਸਨ। ਤੇ ਉੱਥੇ ਮਹਾਰਾਜ ਨੇ ਇਹ ਜਿਹੜੀਆਂ ਬਾਣੀ ਉਹਨਾਂ ਪਾਵਨ ਮੁਖਵਾਕ ਬਾਣੀ ਜਿਹੜੀ ਸਮਝਾਉਣਾ ਕਰਦੀ ਹੈ। ਮਹਾਰਾਜ ਕਹਿੰਦੇ ਨੇ ਵੀ ਇੰਨਾ ਕੁ ਸੀਗਾ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਐਸ਼ੋ ਅਰਸ਼। ਉਸ ਅਕਾਲ ਪੁਰਖ ਦੀ ਜਿਹੜੀ ਨਜ਼ਰ ਹੈ ਉਹ ਹੋ ਜਾਵੇ ਤਾਂ ਐਸ਼ੋ ਅਰਸ਼ ਹੋ ਜਾਂਦਾ ਹੈ। ਤੇ ਜੇ ਉਹਦੀ ਅਕਾਲ ਪੁਰਖ ਦੀ ਨਜ਼ਰ ਹੋ ਜਾਵੇ ਨਾ, ਜਦੋਂ ਪੁੱਠੀ ਪੈ ਜਾਂਦੀ ਹੈ, ਜਦੋਂ ਬੰਦੇ ਨੂੰ ਹੰਕਾਰ ਹੁੰਦਾ, ਫਿਰ ਉਹ ਥੱਲੇ ਸਿੱਟਣਾ ਵੀ ਜਾਣਦਾ ਤੇ ਚੱਕਣਾ ਵੀ ਜਾਣਦਾ ਹੈ। ਇਸ ਕਰਕੇ ਆਪਣੇ ਹੰਕਾਰ ਨੂੰ, ਆਪਣੇ ਪੈਸੇ ਨੂੰ ਥੱਲੇ ਰੱਖਣਾ ਹੈ ਜਦੋਂ ਗੁਰੂ ਨਾਨਕ ਦੇ ਦਰ 'ਤੇ ਆਉਣਾ ਨੇ। ਵੈਸੇ ਤਾਂ ਮਹਾਰਾਜ ਕਹਿੰਦੇ ਨੇ, ਬੰਦਿਆ ਤੂੰ ਥੱਲੇ ਹੀ ਜੀ ਕੇ ਰਹਿ। ਸੰਸਾਰ ਦੇ ਵਿੱਚ ਕਹਿੰਦੇ ਤੇਰੇ ਤੋਂ ਵੱਡੇ ਵੱਡੇ ਹੰਕਾਰੀ ਤੁਰੇ ਫਿਰਦੇ ਨੇ, ਕਹਿੰਦੇ ਤੈਨੂੰ ਲੋੜ ਨਹੀਂ ਹੈ ਭਾਈ ਸਿੱਖਾ, ਤੂੰ ਜਿੰਨਾ ਥੱਲੇ ਹੋ ਸਕਦਾ ਹੈ ਨਾ, ਓਨਾ ਥੱਲੇ ਹੋ ਕੇ ਰਹਿ। ਕਹਿੰਦੇ ਓਨਾ ਹੀ ਤੇਰੇ ਲਈ ਚੰਗਾ ਹੈ। ਉਹਨਾਂ ਥੱਲੇ ਜਿੰਨਾ ਕਹਿੰਦੇ ਮਹਾਰਾਜ ਕਹਿੰਦੇ ਨੇ ਨਾ, ਮਹਾਰਾਜ ਕਹਿੰਦੇ ਵੀ ਜਿੰਨਾ ਤੂੰ ਥੱਲੇ ਰਹਿ ਕੇ ਜੀਵੇਂਗਾ, ਕਹਿੰਦੇ ਵੀ ਓਨਾ ਤੈਨੂੰ ਫਲ ਲੱਗੇਗਾ, ਭਾਵ ਤੈਨੂੰ ਦੁਨੀਆ ਜਾਣੇਗੀ। ਜਿਵੇਂ ਸਿਆਣੇ ਕਹਿੰਦੇ ਨੇ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਵੀ ਕਹਿੰਦੇ ਨੇ, ਇਹ ਨੀਵਿਆਂ ਦੀਆਂ ਗੱਲਾਂ, ਨੀਵਿਆਂ ਨੂੰ ਫਲ ਲੱਗਦੇ ਹੁੰਦੇ ਨੇ, ਉੱਚਿਆਂ ਨੂੰ ਨਹੀਂ ਲੱਗਦੇ ਹੁੰਦੇ। ਉੱਚਾ ਤਾਂ ਸਫੈਦਾ ਵੀ ਹੁੰਦਾ ਏ, ਪਰ ਸਾਧ ਸੰਗਤ ਜੀ, ਫਲ ਜਿਹੜਾ ਹੈ ਅਮਰੂਦ ਨੂੰ ਹੀ ਲੱਗਦੇ ਹੁੰਦੇ ਨੇ, ਸਫੈਦੇ ਨੂੰ ਨਹੀਂ ਲੱਗਦੇ ਹੁੰਦੇ। ਇਸ ਕਰਕੇ ਆਪਣਾ ਜਿਹੜਾ ਹੰਕਾਰ ਹੈ, ਗੁਰੂ ਨਾਨਕ ਦੇ ਦਰ 'ਤੇ, ਗੁਰੂ ਨਾਨਕ ਦੇ ਘਰ ਦੇ ਵਿੱਚ ਆਪਣਾ ਹੰਕਾਰ ਜਿਹੜਾ ਹੈ ਉਹ ਨੀਵਾਂ ਕਰਕੇ ਆਈਏ। ਸਤਿਗੁਰੂ ਮਹਾਰਾਜ ਇਸ ਤਰ੍ਹਾਂ ਦੱਸਦੇ ਹਨ, ਯਥਾ ਸ਼ਕਤ ਗੁਰ ਗੋਲਕ ਪਾਇਓ। ਮਹਾਰਾਜ ਕਹਿੰਦੇ ਨੇ ਆਪਣਾ ਦਸਵੰਧ ਗੁਰੂ ਨਾਨਕ ਦੇ ਘਰ ਦੇ ਵਿੱਚ ਕੱਢੀ ਚੱਲ, ਕਹਿੰਦੇ ਤੇਰੇ ਤੇ ਅਕਾਲ ਪੁਰਖ ਦੀ ਸਦਾ ਨਜ਼ਰ ਰਵੇਗੀ।